ਦਾ ਇਹ ਭਗਤ ਸਿੰਘ ਜੀ ਦਾ ਨਾਮਕਰਨ ਕਰਨ ਦਾ ਮੁੱਦਾ ਉਠਾਇਆ ਸੀ ਤੇ ਉਸ ਤੋਂ ਬਾਅਦ ਇਹ ਦੂਸਰਾ ਇਤਿਹਾਸਕ ਉਪਰਾਲਾ ਕਿ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਇਸ ਬੁੱਤ ਨੂੰ ਉਸੇ ਸ਼ਹੀਦ ਸਰਦਾਰ ਭਗਤ ਸਿੰਘ ਕੌਮਾਂਤਰੀ ਹਵਾਈ ਅੱਡੇ ਦੇ ਬਾਹਰ ਰਾਸ਼ਟਰ ਅਰਪਣ ਕਰ ਰਹੇ ਹਾਂ। ਇਹ ਅੱਜ ਇੱਕ ਬਹੁਤ ਹੀ ਇਤਿਹਾਸਕ ਉਪਰਾਲਾ। ਸੁਰਜੀਤ ਪਾਤਰ ਜੀ ਦੇ ਬੜੇ ਖੂਬਸੂਰਤ ਸ਼ਬਦ ਨੇ, ਨਾ ਮਹਿਲਾਂ ਉੱਚੀਆਂ ਨਾ ਉੱਚੇ ਮੀਨਾਰਾਂ ਦੇ ਨਾਲ, ਕੌਮ ਉੱਚੀ ਉੱਠਦੀ ਉੱਚੇ ਕਿਰਦਾਰਾਂ ਦੇ ਨਾਲ। ਅਮਰ ਰਹਿਣਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅਤੇ ਉਹਨਾਂ ਨੂੰ ਇਹ ਸ਼ਰਧਾਂਜਲੀਆਂ ਅਸੀਂ ਅੱਜ ਇੱਥੇ ਅਰਪਿਤ ਕਰ ਰਹੇ ਹਾਂ। ਉਹਨਾਂ ਦੇ ਇਸ ਆਦਮ ਕੱਦ ਬੁੱਤ ਤੋਂ ਪਰਦਾ ਹਟਾ ਕੇ ਦੇਸ਼ ਵਾਸੀਆਂ ਨੂੰ ਉਸ ਦਾ ਸਮਰਪਣ ਕਰਕੇ ਸਾਡੇ ਲਈ ਬੜਾ ਹੀ ਇਤਿਹਾਸਕ ਇਹ ਦਿਹਾੜਾ ਹੈ।